ਤੇ ਬਾਕੀ ਬਈ ਅੱਜ ਇੱਕ ਨਾ ਕਣਕ ਬਾਰੇ ਆਪਾਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੇ ਹਾਂ। ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰੀ ਸੀਗੀ ਕਣਕ ਦੇ ਉੱਪਰ, ਤੇ ਹੁਣ ਕਣਕ ਵੀ ਦਿਖਾਉਣ ਲੱਗਿਆ ਯਾਰ ਬਈ ਉੱਪਰੋਂ ਦਾਗੀ ਕਰਤੀ ਕਣਕ। ਤੇ ਸਪਰੇਅ ਆਪਾਂ ਕਰੀ ਸੀ ਦੇਖੋ, ਇੱਕ ਤਾਂ ਐਕਸਲ, ਠੀਕ ਆ ਨਾ, ਅੱਜ ਤੋਂ ਵੀਹ ਦਿਨ ਪਹਿਲਾਂ। ਇੱਕ ਆਪਾਂ ਕਰੀ ਸੀਗੀ Topic. ਤੇ ਕਣਕ ਤੁਹਾਨੂੰ ਮੈਂ ਦਿਖਾ ਦਿੰਦਾ, ਸਾਰੀ ਦਾਗੀ ਜੀ ਉੱਪਰੋਂ ਉਹ ਕਰਤੀ। ਤੇ ਚਲੋ ਨੁਕਸਾਨ ਕੋਈ ਹੈ ਨਹੀਂ ਇੰਨਾ ਵੀ ਖਾਸ, ਆਪਾਂ ਘੱਟ ਵਾਲੀ ਸਪਰੇਅ ਕਰਤੀ ਉੱਪਰ। ਕਣਕ ਤੁਸੀਂ ਪਿੱਛੇ ਦੇਖੋ ਯਾਰ, ਇਹ ਦੱਗੀਆਂ 'ਚ ਇਹ ਪੀਲੀ ਪੈ ਗਈ। ਤੇ ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਗੱਲ ਐ ਆ ਵੀ ਮੈਨੂੰ ਹੁਣ ਇਹ ਦੱਸੋ ਵੀ ਇਹ ਕਾਰਨ ਕੀ ਹੋ ਸਕਦਾ। ਐਕਸਲ ਤੇ Topic ਤਾਂ ਯਾਰ ਬਈ ਅੱਗੇ ਕਰਦੀਆਂ ਨਹੀਂ ਹੁੰਦੀਆਂ। ਆਹ ਦੇਖੋ ਹੁਣ ਉੱਪਰੋਂ ਨਾ, ਊਂ ਤਾਂ ਕਣਕ ਤਾਂ ਹੈ ਵੈਸੇ ਵਧੀਆ, ਤੇ ਆਹ ਦੱਗੀਆਂ ਜਿਹੀਆਂ 'ਚ ਦੇਖੋ ਵੀ ਇਸ ਤਰ੍ਹਾਂ ਜੇ ਹੋ ਚੁੱਕੀ ਹੈ ਇਹ। ਆਹ ਦੇ ਆਹ ਤੁਸੀਂ ਦੇਖੀ ਚੱਲੋ। ਤੇ ਇਹ ਪੱਤੇ ਪੀਲੇ ਪਾਤੇ ਸੀਗੇ, ਦੂਰੀ ਵਾਰ ਮੈਂ ਲੰਘ ਗਿਆ ਸੀਗਾ ਇੱਥੋਂ ਦੀ ਪੰਪ ਲੈ ਕੇ, ਜਿੱਥੋਂ ਦੀ ਹੁਣ ਮੈਂ ਦਿਖਾ ਰਿਹਾ।
ਹੁਣ ਬਈ ਜਿਹੜੀਆਂ ਦਵਾਈਆਂ
ਦਵਾਈਆਂ ਪਾਈਆਂ ਸੀ ਆਪਾਂ Topic ਤੇ ਐਕਸਲ, ਉਹ ਦਿਖਾਉਣ ਲੱਗਿਆ, ਆਪਣੀਆਂ ਇੱਥੇ ਹੀ ਪਈਆਂ ਨੇ ਰੱਖੀਆਂ। ਆਹ ਬਈ ਐਕਸਲ ਆ ਗਈ, ਇਹ ਸਜੈਂਟਾ ਦੀ। ਇੱਕ ਤਾਂ ਇਹ ਪਾਈ ਸੀ ਆਪਾਂ ਸਾਲਟ, ਇਹ ਚ ਉਹੀ ਆ, ਮੰਨ ਲਓ ਵੀ ਇਹ ਚਾਰ ਸੌ ਐਮ ਐਲ ਦਾ ਡੱਬਾ ਸੀਗਾ। ਇੱਕ ਤਾਂ ਇਹ ਪਾਇਆ ਸੀ ਕਣਕ ਤੇ, ਇੱਕ ਪਾਇਆ ਸੀਗਾ ਬਿੱਲੋ ਬੋਰਡ ਦਾ, ਇਹ Topic ਸੀਗੀ, Topic ਦਾ ਸਾਲਟ ਸੀਗਾ। ਤੇ ਬਈ ਪਤਾ ਨਹੀਂ ਇਹ ਕੀ ਚੱਕਰ ਆ, ਥੋੜਾ ਜਿਹਾ ਦਿਖਾਇਆ ਇਹਨੇ ਕਣਕ ਤੇ ਅਸਰ। ਬਾਕੀ ਮੇਰਾ ਵੀਰ ਹੋ ਸਕਦਾ ਵੀਡੀਓ ਨੂੰ ਜਿੰਨਾ ਵੀ ਸ਼ੇਅਰ ਹੋ ਹੋ ਸਕਦਾ ਨਾ, ਇਸ ਵੀਡੀਓ ਨੂੰ ਓਨਾ ਹੀ ਸ਼ੇਅਰ ਕਰਿਓ, ਇਹ ਕੰਪਨੀਆਂ ਤੱਕ ਵੀ ਮਤਲਬ ਆਪਣੀ ਵੀਡੀਓ ਜਾਵੇ, ਇਹ ਕੰਪਨੀਆਂ ਤੱਕ ਵੀਡੀਓ ਜਾਵੇ ਤੇ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗੇ ਵੀ ਆਪਾਂ ਨੂੰ ਫਿਰ ਕੁਛ ਨਾ ਕੁਛ ਪਤਾ ਲੱਗ ਸਕੇ ਵੀ ਕੀ ਇਹ ਵੀ ਚੱਕਰ ਕੀ ਆ। ਅੱਗੇ ਜਿਹੜੀਆਂ ਐਕਸਲਾਂ ਸੀਗੀਆਂ ਤੇ Topic, ਇਹ ਅੱਗੇ ਕੁਛ ਵੀ ਨਹੀਂ ਸੀ ਕਰਦੀ ਹੁੰਦੀ, ਕਣਕ ਨੂੰ ਤਾਂ ਬਾ ਮਾਰਦੀ ਨਹੀਂ ਸੀ। ਇਹਨੇ ਥੋੜਾ ਜਿਹਾ ਦਿਖਾਇਆ ਕਣਕ, ਵੈਸੇ ਉਹ ਤਾਂ ਠੀਕ ਆ, ਕੋਈ ਨੁਕਸਾਨ ਹੈ ਨਹੀਂ ਆਪਣਾ, ਠੀਕ ਆ। ਸਪਰੇਅ ਕਰਤੀ ਸੀ ਘਾਟਾਂ ਵਾਲੀ ਅੱਜ ਤੋਂ ਪੰਜ ਛੇ ਦਿਨ ਪਹਿਲਾਂ। ਇਹਨੇ ਪੰਦਰਾਂ ਦਿਨਾਂ ਦੇ ਵਿੱਚ ਦਿਖਾਈ ਆ, ਪੀਲਕ ਦਿਖਾਈ ਆ, ਕਣਕ ਦੇ ਪੱਤੇ ਨਹੀਂ ਨਾ ਉੱਪਰੋਂ ਮਚਾ ਤੇ। ਪਹਿਲਾਂ ਮੈਨੂੰ ਐ ਸੀਗਾ ਵੀ ਸਨਕੋਰ ਦਾ ਸਾਲਟ ਨਾ ਹੋਵੇ, ਬਈ ਉਹ ਵੀ ਨਹੀਂ ਮੈਨੂੰ ਤਾਂ ਲੱਗਦਾ ਵੀ ਹੋਊ ਇਹਦੇ ਵਿੱਚ। ਤੇ ਇਹ ਵੀਡੀਓ ਉਨੀ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀ ਕੰਪਨੀਆਂ ਤੱਕ ਵੀਡੀਓ ਜਾਵੇ ਤੇ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਕਾਰਨ ਕੀ ਆ। ਆਹ ਦੇਖੋ, ਧਿਆਨ ਨਾਲ ਦੇਖੋ, ਤੇ ਇਸ ਤਰ੍ਹਾਂ ਜੇ ਹੋ ਗਈ ਬਈ ਕਣਕ ਇਹ। ਤੁਸੀਂ ਨਾ ਕਮੈਂਟ ਕਰਕੇ ਦੱਸਿਓ ਵੀ ਐਕਸਲ ਤੇ Topic ਦੇ ਵਿੱਚ ਵੀ ਕੋਈ ਇਹ ਫਰਕ ਪਤਾ ਕਿ ਕੀ ਇਹ ਕਾਰਨ ਕੀ ਆ, ਸਾਰਾ ਇਹ ਚੱਕਰ ਕੀ ਹੈਗਾ।
ਇਹ ਮੈਂ ਨਾ ਤਿੰਨ ਘਟੋਲੀਆਂ ਹੀ ਪਾਈਆਂ ਸੀਗੀਆਂ ਕਿੱਲੇ ਦੀਆਂ, ਜਿੱਥੇ ਦੂਹਰੀ ਵਾਰ ਲੰਘਿਆ ਗਾ ਉੱਥੋਂ ਦੀ ਇਹਨੇ ਜਿਹੜਾ ਅਸਰ ਆ ਉਹ ਦਿਖਾਇਆ ਹੈਗਾ ਐਕਸਲ ਤੇ ਟੋਪਿਕ। ਹੋ ਸਕਦਾ ਬਈ ਕੋਈ ਮੌਸਮ ਦਾ ਵੀ ਫਰਕ ਹੋ ਸਕਦਾ ਹਨਾ। ਮੈਂ ਦੁਕਾਨਦਾਰ ਨੂੰ ਵੀ ਪੁੱਛਿਆ, ਮੈਂ ਕਿਹਾ ਵੀ ਐਂ ਹੋ ਗਈ ਕਣਕ, ਹੁਣ ਤਾਂ ਕੁਛ ਠੀਕ ਆ, ਬਹੁਤ ਫਰਕ ਪੈ ਗਿਆ ਕਣਕ ਦਾ। ਮੈਂ ਤਾਂ ਹੀ ਹੁਣ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਤਾਂ ਹੀ ਮੈਂ ਸਾਂਝੀ ਕਰਨ ਲੱਗਿਆ ਵੀ ਕਿਸੇ ਨੂੰ ਹਨਾ ਹੋ ਸਕਦਾ ਪਤਾ ਵੀ ਇਹਨਾਂ 'ਚ ਕੋਈ ਹੋ ਸਕਦਾ ਵੀ ਕੋਈ ਚੇਂਜ ਕਰਿਆ ਹੋਵੇ ਕੋਈ ਸਾਲਟ ਵਿੱਚੋਂ। ਤੇ ਕਣਕ ਹੁਣ ਤਾਂ ਬਈ ਠੀਕ ਆ, ਯਾਨੀ ਕਿ ਬਹੁਤ ਠੀਕ ਆ। ਉੱਪਰੋਂ ਮੰਨ ਲਓ ਪੀਲੇ ਪੱਤੇ ਕਰਤੇ, ਧੱਕ ਜੇ ਦਿੱਤੀ ਕਣਕ ਇਹ। ਅਤੇ ਤੁਸੀਂ ਦੇਖੀ ਚੱਲੋ ਵੀਡੀਓ 'ਚ, ਤਾਂ ਕਰਕੇ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਆ ਉਹ ਸਾਂਝੀ ਕਰੀ ਆ। ਹੈ ਤਿੰਨ ਕਿੱਲਿਆਂ ਦੀ ਕਰੀ ਸੀ ਬਾਈ, ਇਹ ਤੋਂ ਵੱਧ ਆਪਾਂ ਪਾਈ ਨਹੀਂ ਹੈਗੀ। ਐਕਸਲ ਤੇ ਟਾਪਕ ਜੇ ਕਿਸੇ ਵੀਰ ਨੇ ਹੋਰ ਨੇ ਵੀ ਹਨਾ ਇਹ ਕਰੀ ਆ ਸਪਰੇਅ, ਸਾਰੇ ਜਾਣੇ ਯਾਰ ਕਮੈਂਟ ਕਰਕੇ ਦੱਸਿਓ ਵੀ ਕੋਈ ਤੁਹਾਡੇ ਤਾਂ ਨਹੀਂ ਕੋਈ ਅਸਰ ਪਾਇਆ ਨੇ ਟਾਪਕ ਤੇ ਐਕਸਲ ਨੇ। ਸਜੈਂਟਾ ਦੀ ਸੀਗੀ ਐਕਸਲ ਤੇ ਜਿਹੜੀ ਟਾਪਕ ਸੀਗੀ ਉਹ ਵਿਲੋ ਬੋਰਡ ਦੀ ਸੀਗੀ। ਉਹ ਕਣਕ ਵੈਸੇ ਵਧੀਆ, ਗੁੱਲੀ ਡੰਡਾ ਹੈਗਾ ਸੀਗਾ ਬਹੁਤ, ਪਰ ਗੁੱਲੀ ਡੰਡਾ ਨਹੀਂ ਬਾਈ ਛੱਡਿਆ। ਇੱਕ ਗੱਲ ਹੈਗੀ ਆ, ਗੁੱਲੀ ਡੰਡਾ ਨਹੀਂ ਛੱਡਿਆ। ਸਨਕੋਰ ਤੋਂ ਪੰਦਰਾਂ ਦਿਨ ਬਾਅਦ ਦੇ ਵਿੱਚ ਹੀ ਮੈਂ ਇਹ ਪਾਤੀ ਸੀਗੀ, ਹਾਂ ਪੰਦਰਾਂ ਦਿਨ ਬਾਅਦ ਪਾਤੀ ਸੀ, ਪਰ ਗੁੱਲੀ ਡੰਡੇ ਦਾ ਤਾਂ ਮਾਰਤਾ ਨਾਸ, ਜਿੰਨਾ ਖੜਾ ਸੀਗਾ ਉਹ ਸਾਰਾ ਮਾਰਤਾ ਗੁੱਲੀ ਡੰਡਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ।